ਸ਼ਬਦ ਸਤਿਗੁਰ ਨੇ ਸਾਨੂੰ ਦੱਸ ਦਿੱਤਾ, ਵਾਹਿਗੁਰੂ ਵਾਹਿਗੁਰੂ। ਇਹਦੇ ਜਪਦਿਆਂ ਹੀ ਉਹ ਅੰਦਰ ਨੌ ਨਿਧਾਨ ਪ੍ਰਗਟ ਹੋ ਜਾਂਦੇ ਨੇ, ਰਸ ਪ੍ਰਗਟ ਹੋ ਜਾਂਦੇ ਨੇ। ਭੋਜਨ ਤੇ ਅੰਦਰ ਪਿਆ, ਪਰ ਮਹਾਰਾਜ ਕਹਿੰਦੇ ਨੇ ਖਾਂਦੇ ਨਹੀਂ, ਇਸ ਵਾਸਤੇ ਭੁੱਖੇ ਦੇ ਭੁੱਖੇ ਰਹਿ ਜਾਂਦੇ ਨੇ। ਪਰੋਸਾ ਹੋਇਆ ਥਾਲ ਕੋਲ ਹੈ, 36 ਪ੍ਰਕਾਰ ਦੇ ਅੰਮ੍ਰਿਤ ਕੋਲ ਪਏ ਨੇ, ਪਰ ਭੁੱਖੇ ਦਾ ਭੁੱਖਾ ਹੈ। ਘਰ ਦੇ ਚ ਪਦਾਰਥ ਹੁੰਦਿਆਂ ਹੋਇਆਂ ਕੰਗਾਲ ਬਣਿਆ ਹੋਇਆ। ਹਰੀ ਦੇ ਚ ਧਿਆਨ ਨਹੀਂ ਜੋੜਿਆ, ਜਪ ਨਹੀਂ ਕੀਤਾ, ਇਹਨਾਂ ਦਾ ਤੇ ਦਰਸ਼ਨ ਹੀ ਨਹੀਂ ਕਰਨਾ ਚਾਹੀਦਾ। ਕਾਰਨ ਬਾਬਾ ਫਰੀਦ ਦੱਸਦੇ ਨੇ, ਫਰੀਦਾ ਤਿੰਨਾਂ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਓ ਨਾ। ਡਰਾਉਣੇ ਨੇ, ਡਰ ਲੱਗਦਾ ਹੈ, ਇਹਨਾਂ ਤੋਂ ਡਰ ਲੱਗਦਾ ਹੈ। ਸ਼ੇਖ ਸਾਦੀ ਸਾਹਿਬ ਕਿਹਾ ਕਰਦੇ ਸਨ, ਐ ਖੁਦਾ, ਇੱਕ ਤੇ ਮੈਂ ਤੇਰਾ ਡਰ ਮੰਨਦਾ, ਅਦਬ ਮੰਨਦਾ, ਫਿਰ ਮੈਂ ਦੂਜਾ ਉਹਨਾਂ ਤੋਂ ਡਰਦਾ ਜਿਹੜੇ ਤੈਥੋਂ ਨਹੀਂ ਡਰਦੇ, ਪਤਾ ਨਹੀਂ ਕੀ ਕਰਦੇ ਹਨ, ਕੀ ਕਰਦੇ ਹਨ, ਇਹਨਾਂ ਦਾ ਕੀ ਭਰੋਸਾ। ਇੱਕ ਮੈਂ ਤੇਰੇ ਤੋਂ ਡਰਦਾ, ਤੂੰ ਸਰਬ ਕਲਾ ਸਮਰੱਥ ਹੈ। ਦੂਜਾ ਮੈਂ ਉਹਨਾਂ ਤੋਂ ਡਰਦਾ ਜੇ ਤੇਰੇ ਤੋਂ ਨਹੀਂ ਡਰਦੇ, ਬੜੇ ਦੁਸ਼ਟ, ਪਤਾ ਨਹੀਂ ਕੀ ਕਰਦੇ, ਪਤਾ ਨਹੀਂ ਕੀ ਕਰਦੇ। ਦੋ ਤਰ੍ਹਾਂ ਦੇ ਇਹ ਮਨੁੱਖ ਹੁੰਦੇ ਨੇ, ਕਾਇਰ ਡਰਦੇ ਨੇ, ਦੁਸ਼ਟ ਡਰਾਉਂਦੇ ਨੇ। ਜਿਹੜਾ ਡਰਾਵੇ ਮਹਾ ਦੁਸ਼ਟ ਹੈ, ਦੁਸ਼ਟ ਹੈ। ਪਰ ਬਾਬਾ ਫਰੀਦ ਕਹਿੰਦੇ ਰੱਬ ਦਾ ਨਾਂ ਜਿਨ੍ਹਾਂ ਨੇ ਭੁਲਾਇਆ ਉਹ ਤੇ ਹੈ ਨਹੀਂ ਡਰਾਵਣਾ। ਨਾਮ ਬਿਨਾ ਜੈਸੇ ਕੁਬਜ ਕਰੂਪ, ਕਹੋ ਕਬੀਰ ਜੈਸੇ ਸੁੰਦਰ ਸਰੂਪ। ਬੜਾ ਚਿਕਣਾ ਚੁਪਣਾ ਚਿਹਰਾ, ਬੜੇ ਸੁੰਦਰ ਬਸਤੇ ਨੇ, ਬੜਾ ਖੂਬਸੂਰਤ ਦਿਖਾਈ ਦੇ ਰਿਹਾ। ਪਰ ਭਗਤ ਕਬੀਰ ਕਹਿੰਦੇ ਨੇ, ਕਹੋ ਕਬੀਰ ਜੈਸੇ ਸੁੰਦਰ ਸਰੂਪ, ਨਾਮ ਬਿਨਾ ਜੈਸੇ ਕੁਬਜ ਕਰੂਪ। ਕੁਬੜਾ ਹੈ, ਕਰੂਪ ਹੈ, ਦੇਖਣਾ ਹੀ ਨਹੀਂ ਚਾਹੀਦਾ। ਫਿਰ ਨਾ ਮੁਖ ਡਰਾਵਣਾ। ਨਾਮਦੇਵ ਵੀ ਕਹਿੰਦੇ ਨੇ, ਜੋ ਨਾ ਭਜਨਤੇ ਨਾਰਾਇਣਾ, ਤਿਨ ਕਾ ਮੈਂ ਨਾ ਕਰੋ ਦਰਸਨਾ। ਹੇ ਪ੍ਰਭੂ, ਜੋ ਤੇਰਾ ਨਾਮ ਨਹੀਂ ਜਪਦੇ, ਮੈਂ ਇਹਨਾਂ ਦੇ ਦਰਸ਼ਨ ਹੀ ਨਹੀਂ ਕਰਨਾ ਚਾਹੁੰਦਾ, ਮੈਂ ਇਹਨਾਂ ਦੇ ਕੋਲ ਬੈਠਣਾ ਹੀ ਨਹੀਂ ਚਾਹੁੰਦਾ, ਮੈਂ ਇਹਨਾਂ ਨੂੰ ਦੇਖਣਾ ਹੀ ਨਹੀਂ ਚਾਹੁੰਦਾ, ਡਰਾਉਣਾ। ਇਸ ਵਾਸਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਵੀ ਕਹਿੰਦੇ ਨੇ, ਜਿਨ੍ਹਾਂ ਨੇ ਸਤਿਗੁਰੂ ਦੀ ਸੇਵਾ ਨਹੀਂ ਕੀਤੀ, ਧਿਆਨ ਨਹੀਂ ਜੋੜਿਆ, ਇਹਨਾਂ ਦੀ ਸੰਗਤ ਵਿੱਚ ਨਹੀਂ ਜਾਣਾ ਚਾਹੀਦਾ। ਭਾਵ ਇਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਇਹਨਾਂ ਦੇ ਕੋਲ ਨਹੀਂ ਬੈਠਣਾ ਚਾਹੀਦਾ। ਹਾਂਜੀ।
ਜਿਨੀ ਦਰਸ਼ਨ ਜਿਨੀ ਦਰਸ਼ਨ ਸਤਿਗੁਰ ਪੁਰਖ ਨਾ ਪਾਇਆ,
ਜਿਨ੍ਹਾਂ ਨੇ ਐਸੇ ਸਤਿਗੁਰੂ ਦੀ ਪ੍ਰਾਪਤੀ ਨਹੀਂ ਕੀਤੀ, ਪਰਮ ਪੁਰਖ ਦੀ ਪ੍ਰਾਪਤੀ ਨਹੀਂ ਕੀਤੀ, ਇਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਇਹਨਾਂ ਦੇ ਕੋਲ ਨਹੀਂ ਬੈਠਣਾ ਚਾਹੀਦਾ। ਹਾਂਜੀ।
ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ, ਹਰ ਪਾਸ ਬੇਨੰਤੀ ਰਾ।
ਹੇ ਹਰੀ, ਤੂੰ ਤੇ ਅੰਮ੍ਰਿਤ ਜਲ ਹੈ, ਪਰ ਅਸੀਂ ਚਾਤ੍ਰਿਕ ਦੀ ਤਰ੍ਹਾਂ ਪਿਆਸੇ ਹਾਂ, ਤੇਰੇ ਨਾਮ ਜਲ ਦੀ ਮੰਗ ਕਰਦੇ ਹਾਂ। ਅਸੀਂ ਚਾਤ੍ਰਿਕ ਹਾਂ ਔਰ ਉਸ ਬੂੰਦ ਵਾਸਤੇ ਤੜਪਦੇ ਹਾਂ, ਫਰਿਆਦ ਕਰਦੇ ਹਾਂ, ਦੁਆ ਕਰਦੇ ਹਾਂ। ਹਾਂਜੀ।
ਗੁਰ ਮਿਲ ਗੁਰ ਮੇਲ ਮੇਰਾ ਪਿਆਰਾ, ਹਮ ਸਤਿਗੁਰ ਪਰਹ ਭਗਤੀ ਰਾ।
ਹੇ ਪ੍ਰਭੂ, ਗੁਰੂ ਦਾ ਮਿਲਾਪ ਕਰਾ ਤਾਂ ਕਿ ਸੁਆਂਤੀ ਬੂੰਦ ਦੀ ਪ੍ਰਾਪਤੀ ਹੋਵੇ, ਅਸੀਂ ਭਗਤੀ ਕਰਕੇ ਇਸ ਮਹਾਨ ਆਨੰਦ ਨੂੰ ਪ੍ਰਾਪਤ ਕਰੀਏ। ਮਿਲਾਪ ਕਰਾ, ਮਿਲਾਪ ਕਰਾ। ਹਾਂਜੀ।
ਹਰ ਹਰ ਸਤਿਗੁਰ ਪਰਹ ਭਗਤੀ, ਜਾਂ ਹਰ ਪ੍ਰਭ ਕਿਰਪਾ ਧਾਰੇ।
ਗੁਰੂ ਦੀ ਸੰਗਤ ਪ੍ਰਾਪਤ ਹੋਵੇ ਤੇ ਭਗਤੀ ਕਰੀਏ, ਇਹ ਤਾਂ ਹੀ ਹੋ ਸਕਦਾ ਹੈ ਕਿਧਰੇ ਪ੍ਰਭੂ ਕਿਰਪਾ ਕਰੇ, ਮਿਹਰ ਕਰੇ, ਰਹਿਮਤ ਕਰੇ। ਹਾਂਜੀ।
ਮੈਂ ਗੁਰ ਬਿਨ ਅਵਰ ਨ ਕੋਈ ਬੇਲੀ, ਗੁਰ ਸਤਿਗੁਰ ਪ੍ਰਾਣ ਹਮਾਰੇ।
ਗੁਰੂ ਤੋਂ ਬਿਨਾ ਮੇਰਾ ਕੋਈ ਸੰਗੀ ਨਹੀਂ, ਸਾਥੀ ਨਹੀਂ, ਕੋਈ ਮਿੱਤਰ ਨਹੀਂ। ਇਹੀ ਮੇਰਾ ਪ੍ਰਾਣਾਂ ਦਾ ਆਧਾਰ ਹੈ, ਇਹੀ ਮੇਰੀ ਜਿੰਦ ਤੇ ਜਾਨ ਹੈ। ਹਾਂਜੀ।
ਕਹੋ ਨਾਨਕ ਗੁਰੂ ਨਾਮ ਦ੍ਰਿੜਾਇ, ਹਰ ਹਰ ਨਾਮ ਹਰ ਸਾਥੀ।
ਗੁਰੂਦੇਵ ਨੇ ਐਸੇ ਨਾਮ ਦੀ ਦ੍ਰਿੜਤਾ ਕਰਾ ਦਿੱਤੀ। ਉਹ ਜੋ ਹਰੀ ਦਾ ਨਾਮ ਸਤ ਹੈ, ਸਤ ਪਦਵੀ ਦੀ ਪ੍ਰਾਪਤੀ ਕਰਾ ਦਿੱਤੀ। ਉਹ ਜੋ ਹਰੀ ਦੇ ਨਾਮ ਦੇ ਸਾਰਾ ਪਰਉਪਕਾਰ ਹੈ, ਇਸ ਤਰ੍ਹਾਂ ਪਰਉਪਕਾਰੀ ਜੀਵਨ ਬਣਾ ਦਿੱਤਾ ਗੁਰਦੇਵ ਨੇ। ਹਾਂਜੀ।
ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ, ਹਰ ਪਾਸ ਬੇਨਤੀ।
ਅਸੀਂ ਚਾਤ੍ਰਿਕ ਹਾਂ, ਹੇ ਪ੍ਰਭੂ, ਤੇਰੇ ਨਾਮ ਬੂੰਦ ਲਈ ਤੜਪਦੇ ਹਾਂ, ਮੰਗਦੇ ਹਾਂ, ਤੂੰ ਗੁਰੂ ਦਾ ਮਿਲਾਪ ਕਰਾ ਤਾਂ ਕਿ ਉਸ ਦੇ ਰਾਹੀਂ ਜੋ ਹੈ ਪ੍ਰਾਪਤ ਹੋਵੇ। ਥੋੜਾ ਜਿਹਾ ਖੁਲਾਸਾ ਆਪ ਜੀ ਦੇ ਸਾਹਮਣੇ। ਇੱਕ ਤੇ ਬਾਹਰ ਅੰਧੇਰਾ ਹੁੰਦਾ ਤੇ ਅੰਧੇਰਾ ਸਾਰਿਆਂ ਨੂੰ ਇੱਕੋ ਜੈਸਾ ਕਰ ਦਿੰਦਾ ਹੈ। ਅੰਧੇਰੇ ਦੇ ਵਿੱਚ ਫੁੱਲ ਤੇ ਕੰਡਾ ਇੱਕੋ ਹੀ ਹੋ ਗਏ, ਨਾ ਕੰਡਾ ਦਿਖਾਈ ਦਿੰਦਾ ਨਾ ਫੁੱਲ। ਅੰਧੇਰੇ ਦੇ ਸੋਨਾ ਤੇ ਲੋਹਾ ਇੱਕੋ ਹੀ ਹੋ ਜਾਂਦੇ ਨੇ, ਨਾ ਲੋਹਾ ਦਿਖਾਈ ਦਿੰਦਾ ਨਾ ਸੋਨਾ। ਅੰਧੇਰਾ ਸਾਰਿਆਂ ਨੂੰ ਇੱਕੋ ਜੈਸਾ ਕਰ ਦਿੰਦਾ ਹੈ, ਨਾ ਦਰਖਤ ਦਿਖਾਈ ਦਿੰਦੇ ਨਾ ਪਹਾੜ, ਨਾ ਮਨੁੱਖ ਦਿਖਾਈ ਦਿੰਦੇ ਨਾ ਪਸ਼ੂ, ਨਾ ਪੰਛੀ, ਨਾ ਹੀਰਾ ਦਿਖਾਈ ਦਿੰਦਾ ਨਾ ਪੱਥਰ। ਅੰਧੇਰੇ ਵਿੱਚ ਕੇਵਲ ਅੰਧੇਰਾ ਆਉਂਦਾ ਹੈ।
ਅੰਧੇਰਾ ਦੂਜੇ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅੰਧਕਾਰ ਦੇ ਵਿੱਚ ਕੇਵਲ ਅੰਧਕਾਰ ਹੀ ਆਉਂਦਾ, ਸਭ ਕੁਝ ਨੂੰ ਓਹਲੇ ਕਰ ਦਿੰਦਾ, ਇੱਕ ਪਾਸੇ ਕਰ ਦਿੰਦਾ। ਬਾਹਰ ਦਾ ਅੰਧਕਾਰ ਐਸਾ ਸਮਰੱਥ ਹੈ, ਲੇਕਿਨ ਮਨੁੱਖ ਨੇ ਇਸ ਬਾਹਰ ਦੇ ਅੰਧਕਾਰ ਨੂੰ ਮਿਟਾਉਣ ਵਾਸਤੇ ਬੜੇ ਵਸੀਲੇ ਤੇ ਸਾਧਨ ਜੁਟਾਏ ਨੇ। ਸ਼ੁਰੂ ਸ਼ੁਰੂ ਦੇ ਵਿੱਚ ਇਹ ਲੱਕੜਾਂ ਬਾਲ ਕੇ ਰਾਤ ਨੂੰ ਸਾਰੀ ਰਾਤ ਅੱਗ ਜਲਾਉਂਦਾ ਸੀ ਜੰਗਲ ਦੇ ਵਿੱਚ, ਤਾਂ ਕਿ ਰੋਸ਼ਨੀ ਬਣੀ ਰਹੇ, ਅੰਧੇਰਾ ਡਰਾਉਂਦਾ ਸੀ। ਅੰਧੇਰੇ 'ਚ ਨਾ ਸੱਪ ਦਿਖਾਈ ਦੇਵੇ ਨਾ ਸ਼ੇਰ, ਅੰਧੇਰੇ 'ਚ ਨਾ ਆਪਣਾ ਦਿਖਾਈ ਦੇਵੇ ਨਾ ਬਿਗਾਨਾ, ਅੰਧੇਰੇ 'ਚ ਤੇ ਕੋਈ ਦਿਖਾਈ ਨਹੀਂ ਦਿੰਦਾ ਸੀ। ਅੰਧੇਰੇ ਤੋਂ ਮਨੁੱਖਤਾ ਉਸ ਵਕਤ ਦੀ ਡਰੀ ਹੋਈ, ਕਿਉਂਕਿ ਅੰਧੇਰੇ 'ਚ ਹੀ ਸ਼ੇਰ ਹਮਲਾ ਕਰ ਜਾਂਦਾ ਸੀ। ਕੁਝ ਐਸੇ ਜਾਨਵਰ ਨੇ, ਪ੍ਰਭੂ ਨੇ ਉਹਨਾਂ ਦੀ ਅੱਖਾਂ 'ਚ ਐਸੀ ਸਮਰੱਥਾ ਦਿੱਤੀ, ਅੰਧੇਰੇ 'ਚ ਵੀ ਦੇਖ ਲੈਂਦੇ ਨੇ। ਬਿੱਲੀ ਦੇਖ ਲੈਂਦੀ ਹੈ, ਉੱਲੂ ਵੀ ਦੇਖ ਲੈਂਦਾ ਹੈ, ਚਮਗਾਦੜ ਵੀ ਦੇਖ ਲੈਂਦਾ ਹੈ। ਅੰਧੇਰੇ ਦੇ ਵਿੱਚ ਜਿਹੜੇ ਜੀਵ ਦੇਖ ਸਕਦੇ ਨੇ, ਸਾਰੇ ਹੀ ਹਿੰਸਕ ਨੇ, ਸਾਰੇ ਹੀ ਦਰਿੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਉਹਨਾਂ ਦਾ ਅੰਧਕਾਰ ਦਾ ਜੀਵਨ ਹੈ, ਉਹ ਅੰਧੇਰੇ ਦੇ ਵਿੱਚ ਹੀ ਜ਼ਿਆਦਾ ਹਰਕਤ ਕਰਦੇ ਨੇ, ਰੋਸ਼ਨੀ 'ਚ ਨਹੀਂ ਕਰਦੇ। ਦਿਨ ਚੜ੍ਹਿਆ, ਸਾਰਾ ਦਿਨ ਉੱਲੂ ਛੁਪ ਕੇ ਬੈਠੇਗਾ। ਰਾਤ ਆਈ ਹੈ, ਅੰਧੇਰਾ, ਬਸ ਸਾਰੀ ਰਾਤ ਉਡਾਰੀਆਂ ਮਾਰੇਗਾ। ਆਲਣਿਆਂ ਦੇ ਵਿੱਚ ਪੰਛੀਆਂ ਦੇ ਅੰਡੇ ਚੁੱਕ ਲੈ ਆਏਗਾ, ਉਹਨਾਂ ਦੇ ਬੱਚੇ ਮਾਸੂਮ ਚੁੱਕ ਲੈ ਆਏਗਾ। ਉੱਲੂ ਇਹੀ ਕੁਝ ਕਰਦਾ ਹੈ। ਅੰਧੇਰੇ 'ਚ ਹੀ ਚਮਗਾਦੜ ਉਡਾਰੀਆਂ ਮਾਰਦੇ ਨੇ। ਅੰਧੇਰੇ ਦੇ 'ਚ ਹੀ ਖੁੱਡਾਂ ਦੇ ਚੋਂ ਸੱਪ ਨਿਕਲਦੇ ਨੇ। ਅੰਧੇਰੇ ਦੇ 'ਚ ਹੀ ਇਹ ਮੱਛਰ ਡੰਗ ਮਾਰਦੇ ਨੇ, ਰੋਸ਼ਨੀ 'ਚ ਨਹੀਂ ਮਾਰਦੇ। ਅੰਧੇਰੇ 'ਚ ਡੰਗ ਮਾਰਨ ਵਾਲੇ, ਖੂਨ ਪੀਣ ਵਾਲੇ ਦਰਿੰਦੇ, ਇਹ ਹਿੰਸਕ, ਕਰੀਬਨ ਕਰੀਬਨ ਇਹ ਰਾਤ ਦਾ ਜੀਵਨ ਹੈ, ਰਾਤ ਦਾ ਜੀਵਨ ਹੈ। ਮਨੁੱਖਤਾ ਵੀ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ, ਗੁਸਤਾਖੀ ਮਾਫ। ਧਾਰਮਿਕ ਵਿਦਵਾਨ ਅਨੁਭਵੀ ਪੁਰਸ਼ ਕਹਿੰਦੇ ਨੇ, ਪਸ਼ੂਆਂ ਦੇ ਤੇ ਬਕਾਇਦਾ ਵੰਡ ਪ੍ਰਕਿਰਤੀ ਨੇ ਕਰ ਦਿੱਤੀ ਹੈ। ਕੁਝ ਐਸੇ ਨੇ ਅੰਧਕਾਰ ਪੱਖ ਦੇ ਜੀਵ ਨੇ, ਕੁਝ ਰੋਸ਼ਨ ਪੱਖ ਦੇ ਜੀਵ ਨੇ। ਮਨੁੱਖ ਵੀ ਇਸ ਤਰ੍ਹਾਂ ਦੇ ਨੇ। ਮਨੁੱਖ ਬਹੁਤਾਤ ਦੇ ਵਿੱਚ ਅੰਧਕਾਰ ਪੱਖ ਦੇ ਵਿੱਚ ਨੇ।
ਪਰ ਪਸ਼ੂ ਨਾਲੋਂ ਇਹਨਾਂ 'ਚ ਵਿਸ਼ੇਸ਼ਤਾ ਹੈ, ਇਹ ਆਪਣਾ ਅੰਧੇਰਾ ਦੂਰ ਕਰਨਾ ਚਾਹਣ ਤੇ ਦੂਰ ਕਰ ਸਕਦੇ। ਬਸ ਇੰਨੀ ਗੱਲ ਹੈ। ਪਸ਼ੂ ਦੂਰ ਵੀ ਕਰਨਾ ਚਾਹੇ ਤੇ ਨਹੀਂ ਕਰ ਸਕਦਾ, ਉਹਦੇ ਕੋਲ ਇਸ ਤਰ੍ਹਾਂ ਦੀ ਸਮਰੱਥਾ ਹੀ ਨਹੀਂ ਹੈ, ਇਤਨੀ ਜੋ ਹੈ ਸਮਝ ਹੀ ਨਹੀਂ ਹੈ। ਜਿਹੜੇ ਅੰਧੇਰੇ ਪੱਖ ਦੇ ਮਨੁੱਖ ਹਨ, ਉਹਨਾਂ ਨੇ ਕਲੱਬਾਂ ਨੂੰ, ਥੀਏਟਰਾਂ ਨੂੰ, ਵੈਸ਼ਿਆਲਿਆਂ ਨੂੰ, ਸ਼ਰਾਬਖਾਨਿਆਂ ਨੂੰ ਜਨਮ ਦਿੱਤਾ ਹੈ। ਸ਼ਰਾਬਖਾਨਿਆਂ ਦੀ ਰੌਣਕ ਰਾਤ ਨੂੰ ਹੈ, ਵੈਸ਼ਿਆਲਿਆਂ ਦੀ ਰੌਣਕ ਰਾਤ ਨੂੰ ਹੈ, ਕਲੱਬ ਥੀਏਟਰਾਂ ਦੀ ਰੌਣਕ, ਨਾਚ ਘਰਾਂ ਦੀ ਰੌਣਕ ਰਾਤ ਦੀ ਹੈ। ਸਾਰੀ ਸਾਰੀ ਰਾਤ ਇਹ ਫੈਸ਼ ਨਾਚ ਚੱਲਦੇ ਨੇ, ਗੰਦੇ ਗੀਤ ਚੱਲਦੇ ਨੇ, ਐਨ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਲੋਕੀ ਦੇਖਦੇ ਨੇ ਤੇ ਸੁਣਦੇ ਨੇ। ਅੰਦਰ ਰਾਤ ਹੈ, ਰਾਤ ਨਾਲ ਤਾਲਮੇਲ ਬੈਠਦਾ ਇਹਨਾਂ ਦਾ। ਦਿਨ ਨੂੰ ਤੇ ਮੁਰਝਾਏ ਮੁਰਝਾਏ ਰਹਿੰਦੇ ਨੇ। ਪਰ ਜਿਨ੍ਹਾਂ ਦੀ ਜ਼ਿੰਦਗੀ 'ਚ ਕੋਈ ਥੋੜੀ ਚਮਕ ਸੀ, ਰੋਸ਼ਨੀ ਸੀ, ਉਹਨਾਂ ਨੇ ਮੰਦਰਾਂ ਨੂੰ ਜਨਮ ਦਿੱਤਾ ਹੈ। ਉਹ ਅੰਮ੍ਰਿਤ ਵੇਲੇ ਉੱਠਦੇ ਨੇ, ਧਾਰਮਿਕ ਮੰਦਰਾਂ ਦੀ ਰੌਣਕ ਬਣਦੇ ਨੇ, ਕੀਰਤਨ ਸੁਣਦੇ ਨੇ, ਕਥਾ ਸੁਣਦੇ ਨੇ, ਪ੍ਰਭੂ ਦਾ ਨਾਮ ਜਪਦੇ ਨੇ। ਮਨੁੱਖਤਾ ਇਹਨਾਂ ਦੋ ਹਿੱਸਿਆਂ ਦੇ ਵਿੱਚ ਵੰਡੀ ਹੋਈ ਹੈ, ਅੰਧੇਰਾ ਪੱਖ ਤੇ ਚਾਨਣ ਪੱਖ। ਹੁਣ ਮੈਂ ਅਰਜ਼ ਕਰਾਂ, ਬਹੁਤਾਤ ਦੇ ਵਿੱਚ ਅੰਧੇਰਾ ਪੱਖ ਹੈ। ਥੋੜਾ ਜਿਹਾ ਸਮਾਂ ਆਪ ਦਾ ਲੈਂਦੇ ਹਾਂ। ਬਾਹਰ ਦਾ ਅੰਧੇਰਾ ਇਸ ਵਾਸਤੇ ਹੋ ਜਾਂਦਾ ਹੈ, ਜ਼ਮੀਨ ਸੂਰਜ ਤੋਂ ਇੱਕ ਪਾਸੇ ਹੋ ਜਾਂਦੀ ਹੈ, ਘੁੰਮ ਰਹੀ ਹੈ, ਤੇ ਆਪਣੇ ਮਹਿਵਰ ਤੇ ਵੀ ਘੁੰਮ ਰਹੀ ਹੈ ਤੇ ਚਾਰੋਂ ਪਾਸੇ ਵੀ ਘੁੰਮ ਰਹੀ ਹੈ, ਦੋ ਤਰ੍ਹਾਂ ਦੇ ਨਾਲ ਘੁੰਮ ਰਹੀ ਹੈ, ਤੇ ਇੱਥੇ ਰਾਤ ਬਣ ਜਾਂਦੀ ਹੈ। ਮਨ ਦੇ ਤਲ ਤੇ ਅੰਧੇਰਾ ਇਸ ਵਾਸਤੇ ਹੈ ਕਿ ਮਨ ਦੇ 9 ਹਿੱਸੇ ਸੁੱਤੇ ਪਏ ਨੇ, ਸਿਰਫ ਇੱਕ ਹਿੱਸਾ ਜਾਗਿਆ, ਸੌਣ ਕਰਕੇ ਅੰਧੇਰਾ ਹੈ। ਉਹ ਜਿਹੜਾ ਇੱਕ ਹਿੱਸਾ ਹੈ ਨਾ, ਉਹ ਤੇ ਸਤਸੰਗ ਕਰਦਾ ਹੈ ਤੇ 9 ਹਿੱਸੇ ਕੁਸੰਗਤ ਕਰਦੇ ਨੇ, ਤੋ ਜਿੱਤ ਕੁਸੰਗਤ ਦੀ ਹੋ ਜਾਂਦੀ ਹੈ, ਸੰਗਤ ਦੀ ਨਹੀਂ। ਉਹ ਜਿਹੜਾ ਇੱਕ ਹਿੱਸਾ ਹੈ ਜਾਗਿਆ ਹੋਇਆ, ਉਹ ਦਾਨ ਕਰਦਾ ਹੈ, ਉਹ ਜਿਹੜੇ 9 ਹਿੱਸੇ ਨੇ ਉਹ ਬੇਈਮਾਨੀ ਕਰਦੇ ਨੇ, ਤੋ ਦਾਨ ਤੇ ਹਾਵੀ ਹੋ ਜਾਂਦਾ ਹੈ ਬੇਈਮਾਨ। ਉਹ 9 ਹਿੱਸੇ ਨੇ। ਦਇਆ ਪੈਦਾ ਹੁੰਦੀ ਹੈ ਇੱਕ ਹਿੱਸੇ ਤੋਂ ਤੇ ਕ੍ਰੋਧ ਪੈਦਾ ਹੁੰਦਾ ਹੈ 9 ਹਿੱਸਿਆਂ ਤੋਂ। ਸਾਰੀ ਦਇਆ ਰੁੜ ਜਾਂਦੀ ਹੈ। ਪਰਉਪਕਾਰ ਮਨੁੱਖ ਕਰਦਾ, ਉਹ ਇੱਕ ਹਿੱਸਾ ਜਿਹੜਾ ਜਾਗਿਆ ਹੋਇਆ ਹੈ, ਤੇ ਦੁਰਾਚਾਰ ਕਰਦੇ ਨੇ 9 ਹਿੱਸੇ।
ਲੰਘੀ ਸਦੀ ਦਾ ਮਹਾਨ ਮਨੋਚਿੰਤਕ ਫਰਾਇਡ ਇਸ ਵਾਸਤੇ ਐਲਾਨੀਆ ਕਹਿੰਦਾ ਸੀ, ਨਾ ਲੜੋ ਮਨ ਦੇ ਨਾਲ, ਹਾਰੋਗੇ, ਹਾਰੋਗੇ। ਨਾ ਸਮਾਂ ਜ਼ਾਇਆ ਕਰੋ, ਨਾ ਆਪਣੀ ਸ਼ਕਤੀ ਜੋ ਹੈ ਜ਼ਾਇਆ ਕਰੋ, ਮਨ ਦੇ ਨਾਲ ਲੜੋਗੇ ਹਾਰੋਗੇ। ਕ੍ਰੋਧ ਨਾਲ ਲੜੋਗੇ, ਕਾਮ ਨਾਲ ਲੜੋਗੇ, ਹੰਕਾਰ ਨਾਲ ਲੜੋਗੇ, ਹਾਰੋਗੇ। ਕਿਉਂ? ਨੌ ਹਿੱਸੇ ਤੇ ਸੁੱਤੇ ਪਏ ਨੇ ਮਨ ਦੇ। ਉਹ ਵੀ ਤਸਲੀਮ ਕਰਦਾ ਹੈ, ਭਾਵੇਂ ਨਾਸਤਿਕ ਸੀ, ਪਰ ਇਤਨਾ ਮੰਨਦਾ ਹੈ ਕਿ ਮਨ ਦੇ ਨੌ ਭਾਗ ਸੁੱਤੇ ਪਏ ਨੇ, ਸਿਰਫ ਇੱਕੋ ਹੀ ਭਾਗ ਜਾਗਿਆ ਹੈ। ਮਨੁੱਖ ਨੇਕੀ ਕਰਦਾ ਉਸ ਇੱਕ ਭਾਗ ਨਾਲ, ਬਦੀ ਕਰਦਾ ਉਸ ਨੌ ਭਾਗਾਂ ਨਾਲ, ਤਾਂ ਨੇਕੀ ਨਾਲੋਂ ਬਦੀ ਜ਼ਿਆਦਾ ਹੋ ਜਾਂਦੀ ਹੈ, ਨੇਕੀ ਤੇ ਮਾਮੂਲੀ। ਪਰਉਪਕਾਰ ਕਰਦਾ ਹੈ ਮਨ ਦਾ ਉਹ ਇੱਕ ਭਾਗ ਜੋ ਜਾਗਿਆ ਹੋਇਆ ਹੈ, ਤੇ ਦੁਰਾਚਾਰ ਕਰਦੇ ਨੇ ਨੌ ਭਾਗ, ਤੋ ਪਰਉਪਕਾਰ ਨਾਲੋਂ ਦੁਰਾਚਾਰ ਬਹੁਤ ਜ਼ਿਆਦਾ ਹੋ ਜਾਂਦਾ ਹੈ। ਦਾਨ ਕਰਦਾ ਹੈ ਉਹ ਇੱਕ ਭਾਗ ਜੋ ਮਨ ਦਾ ਜਾਗਿਆ ਹੋਇਆ ਹੈ, ਤੇ ਬੇਈਮਾਨੀ ਕਰਦੇ ਨੇ ਨੌ ਭਾਗ, ਤੋ ਬੇਈਮਾਨ ਜਿੱਤ ਜਾਂਦਾ ਹੈ, ਦਾਨ ਹਾਰ ਜਾਂਦਾ ਹੈ। ਸਤਸੰਗ ਕਰਦਾ ਹੈ ਮਨ ਦਾ ਉਹ ਇੱਕ ਭਾਗ ਜੋ ਜਾਗਿਆ ਹੋਇਆ ਹੈ, ਤੇ ਕੁਸੰਗਤ ਕਰਦੇ ਨੇ ਨੌ ਭਾਗ। ਤੋ ਜਿਤਨਾ ਮਨੁੱਖ ਪ੍ਰਭਾਵਿਤ ਕੁਸੰਗਤ ਤੋਂ ਹੈ, ਦੁਰਾਚਾਰ ਤੋਂ ਹੈ, ਅਨਰਥ ਤੋਂ ਹੈ, ਇਤਨਾ ਪਰਮਾਤਮਾ ਤੋਂ ਨਹੀਂ ਹੈ, ਕਿਉਂਕਿ ਇੱਕੋ ਭਾਗ ਜਾਗਿਆ ਹੋਇਆ ਹੈ। ਮਨੁੱਖ ਪੂਰਾ ਜਾਗਿਆ ਹੋਇਆ ਨਹੀਂ ਹੈ। ਬੜਾ ਕੀਮਤੀ ਸ਼ਬਦ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਨ ਸੋਏ ਸੁਨ ਰਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ, ਮਨ ਸੋਇਆ ਮਾਇਆ ਬਿਸਮਾਦ। ਅਗਰ ਮਨ ਸੁੱਤਾ ਹੋਇਆ ਹੈ ਤਾਂ ਫਿਰ ਅੱਖਾਂ ਵੀ ਸੁੱਤੀਆਂ ਹੋਈਆਂ ਨੇ, ਕੰਨ ਵੀ ਸੁੱਤੇ ਹੋਏ ਨੇ, ਜ਼ਬਾਨ ਵੀ ਸੁੱਤੀ ਹੋਈ ਹੈ, ਕਿਉਂਕਿ ਮਨ ਦੇ ਜਾਗਣ ਦੇ ਨਾਲ ਹੀ ਜ਼ਬਾਨ ਦਾ ਜ਼ਾਇਕਾ ਵਧੇਗਾ। ਜਿਤਨਾ ਮਨ ਜਾਗੇਗਾ ਉਤਨਾ ਸਵਾਦ, ਜਿਤਨਾ ਮਨ ਜਾਗੇਗਾ ਉਤਨਾ ਅਨਾਹਦ ਨਾਦ ਇਹ ਸੁਣ ਸਕੇਗਾ, ਜਿਤਨਾ ਜਾਗੇਗਾ ਉਤਨਾ ਉਸ ਨੂੰ ਰੂਪ ਦਿਖਾਈ ਦੇਗਾ। ਇੱਕ ਚਿੱਤਰਕਾਰ ਨੂੰ ਜੋ ਦਰਖਤ ਦੇ ਸੁਹੱਪਣ ਦਿਖਾਈ ਦਿੰਦਾ ਹੈ, ਆਮ ਮਨੁੱਖ ਨੂੰ ਨਹੀਂ ਦਿਖਾਈ ਦਿੰਦਾ। ਇੱਕ ਸਾਹਿਤਕਾਰ ਨੂੰ, ਇੱਕ ਕਵੀ ਹਿਰਦੇ ਨੂੰ ਜੋ ਚੰਦਰਮਾ ਦੇ ਖੂਬਸੂਰਤੀ ਦਿਖਾਈ ਦਿੰਦੀ ਹੈ, ਇੱਕ ਆਮ ਮਨੁੱਖ ਨੂੰ ਨਹੀਂ। ਇੱਕ ਕਵੀ ਨੂੰ ਜੋ ਹਿਰਨ ਦੇ ਨੇਤਰ ਬੜੇ ਖੂਬਸੂਰਤ ਦਿਖਾਈ ਦਿੰਦੇ ਨੇ, ਪ੍ਰਭਾਵਿਤ ਕਰਦੇ ਨੇ, ਆਮ ਬੰਦਿਆਂ ਨੂੰ ਨਹੀਂ। ਔਰ ਇਸ ਤਰ੍ਹਾਂ ਦੇ ਸੁਹੱਪਣ ਦੇ ਗੀਤ ਗਾਏ ਨੇ ਕਵੀਆਂ ਨੇ ਗਾਏ ਨੇ, ਜਾਂ ਰੱਬੀ ਸ਼ਾਇਰਾਂ ਨੇ ਗਾਏ ਨੇ, ਜਾਂ ਇਸ਼ਕ ਮਿਜ਼ਾਜੀਆਂ ਨੇ ਗਾਏ ਨੇ, ਜਾਂ ਇਸ਼ਕ ਹਕੀਕੀਆਂ ਨੇ ਗਾਏ ਨੇ, ਦੋਹਾਂ ਨੇ ਗਾਏ ਨੇ। ਪ੍ਰੇਮ ਦੇ ਗੀਤ, ਪਿਆਰ ਦੇ ਗੀਤ, ਸੁਹੱਪਣ ਦੇ ਗੀਤ ਇਹਨਾਂ ਨੇ ਗਾਏ ਨੇ। ਔਰ ਸੁਹੱਪਣ ਤੇ ਪਿਆਰ ਨੂੰ ਨਾਲ ਜੋੜਿਆ। ਉਰਦੂ ਦੇ ਸ਼ਾਇਰ ਇੰਜ ਕਹਿੰਦੇ ਨੇ, ਜਬ ਹੁਸਨ ਨਹੀਂ ਤੋ ਇਸ਼ਕ ਵੀ ਪੈਦਾ ਨਹੀਂ ਹੋਤਾ, ਬੁਲਬੁਲ ਗਿਲੇ ਦੀਵਾਰ ਪਰ ਸ਼ੈਦਾ ਨਹੀਂ ਹੋਤਾ। ਬੁਲਬੁਲ ਦੀਵਾਰ ਦੇ ਉੱਤੇ ਬਣਿਆ ਹੋਇਆ ਗੁਲਾਬ ਦਾ ਫੁੱਲ ਹੈ, ਬੁਲਬੁਲ ਉੱਥੇ ਗੀਤ ਨਹੀਂ ਅਲਾਪਦੀ। ਜਿੰਨੇ ਚਿਰ ਤੱਕ ਬੂਟੇ ਦੇ ਉੱਤੇ ਖਿੜਿਆ ਹੋਇਆ ਗੁਲਾਬ ਦਾ ਫੁੱਲ ਨਾ ਹੋਵੇ, ਇਹ ਨਗਮੇ ਨਹੀਂ ਅਲਾਪਦੇ। ਇਹ ਪਿਆਰ ਤੇ ਸੁਹੱਪਣ ਇਕੱਠੇ ਹੀ ਰਹਿੰਦੇ ਨੇ। ਜਿਸ ਦਿਨ ਮਨੁੱਖ ਰੱਬ ਦਾ ਸੁਹੱਪਣ ਦੇਖ ਲੈਂਦਾ, ਐਸੋ ਸੁੰਦਰ ਬਰਨ ਨਾ ਸਾਕੋ ਤਾਕੀ ਉਪਮਾ ਜਾਤ ਨਾ ਕਹਿਓਰੀ। ਗੁਰੂ ਅਰਜਨ ਦੇਵ ਜੀ, ਇੰਨਾ ਸੁੰਦਰ, ਇਤਨਾ ਸੁੰਦਰ, ਚੰਦਰ ਬਦਨ ਚਿਤ ਚਾਰ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਉੱਥੇ ਚੰਨ ਜੈਸਾ ਹੈ ਔਰ ਚਿੱਤ ਨੂੰ ਚੁਰਾਉਣ ਵਾਲਾ ਹੈ। ਬੜੀ ਮਹਿਮਾ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ। ਕਿਸੇ ਵਕਤ ਇਸ ਪਹਿਲੂ ਨੂੰ ਵੀ ਲਵਾਂਗੇ, ਸਮਾਂ ਇਜਾਜ਼ਤ ਨਹੀਂ ਪਿਆ ਦਿੰਦਾ, ਜੋ ਹੈ ਰੋਕਦਾ ਪਿਆ। ਸੁਹੱਪਣ ਤੇ ਪਿਆਰ ਇਕੱਠੇ ਹੀ ਰਹਿੰਦੇ ਨੇ। ਗੁਸਤਾਖੀ ਮਾਫ, ਅਗਰ ਪ੍ਰਮਾਤਮਾ ਬਦਸੂਰਤ ਆਉਂਦਾ, ਕੋਈ ਭਗਤ ਵੀ ਨਹੀਂ ਆਉਣਾ ਸੀ, ਪਿਆਰ ਹੋਣਾ ਹੀ ਨਹੀਂ ਸੀ। ਇਹ ਵੀ ਮੈਂ ਅਰਜ਼ ਕਰਾਂ, ਮਹਾ ਸੁਹੱਪਣ ਹੈ, ਜਗਤ ਦਾ ਸਾਰਾ ਸੁਹੱਪਣ ਉਸੇ ਤੋਂ ਆਉਂਦਾ ਹੈ, ਉਸੇ ਤੋਂ ਆਉਂਦਾ ਹੈ। ਜਗਤ ਦਾ ਸਾਰਾ ਗਿਆਨ ਉਸੇ ਤੋਂ ਆਉਂਦਾ ਹੈ, ਵਿਗਿਆਨ ਉਸੇ ਤੋਂ ਆਉਂਦਾ ਹੈ, ਸੰਗੀਤ ਉਸੇ ਤੋਂ ਆਉਂਦਾ ਹੈ, ਗੀਤ ਉਸੇ ਤੋਂ ਆਉਂਦਾ ਹੈ। ਔਰ ਹਰ ਗੀਤ ਭਗਵਾਨ ਦਾ ਗੀਤ ਆਉਂਦਾ ਹੈ ਜਿਹਦੇ 'ਚ ਭਗਵਾਨ ਦੀ ਝਲਕ ਹੋਵੇ, ਭਾਗਵਤ ਗੀਤਾ ਆਉਂਦੀ ਹੈ। ਉਸੇ ਤੋਂ ਆਉਂਦੇ ਨੇ, ਹੋਰ ਕਿਸੇ ਤੋਂ ਨਹੀਂ ਆਉਂਦੇ। ਹੁਣ ਮੈਂ ਅਰਜ਼ ਕਰਾਂ, ਬਾਹਰ ਜਿਹੜਾ ਅੰਧੇਰਾ ਹੈ, ਜ਼ਮੀਨ ਦੀ ਗਰਦਿਸ਼ ਕਰਕੇ ਇਹ ਅੰਧਕਾਰ ਹੋ ਜਾਂਦਾ ਹੈ, ਰਾਤ ਪੈ ਜਾਂਦੀ ਹੈ। ਫਿਰ ਇਸ ਅੰਧੇਰੇ ਨੂੰ ਅਸੀਂ ਦੂਰ ਕਰਦੇ ਹਾਂ। ਸੈਂਕੜੇ ਸਾਧਨ ਅੱਜ ਜੁਟਾਏ ਹੋਏ ਨੇ, ਸਟਰੀਟ ਲਾਈਟ, ਗਲੀ ਦੀਆਂ ਸੜਕਾਂ ਰਾਤ ਨੂੰ ਦਿਨ ਦੇ ਚ ਬਦਲਦੀਆਂ ਨੇ। ਇਹ ਬਿਜਲੀ ਦੇ ਬਲਬ ਔਰ ਟਿਊਬ ਲਾਈਟਾਂ ਇਹ ਰਾਤ ਨੂੰ ਦਿਨ ਦੇ ਚ ਬਦਲਦੀਆਂ ਨੇ। ਮਨੁੱਖ ਨੂੰ ਪਤਾ ਸੀ ਅੰਧੇਰੇ 'ਚ ਮੈਂ ਬੈਠ ਤੇ ਸਕਦਾ, ਕੁਝ ਕਰ ਨਹੀਂ ਸਕਦਾ, ਨਾ ਲਿਖ ਸਕਦਾ, ਨਾ ਪੜ੍ਹ ਸਕਦਾ, ਨਾ ਕੁਝ ਬਣਾ ਸਕਦਾ, ਨਾ ਚੱਲ ਸਕਦਾ। ਚੱਲਣ ਵਾਸਤੇ ਵੀ ਚਾਨਣਾ ਚਾਹੀਦਾ, ਅੰਧੇਰੇ 'ਚ ਯਾਤਰਾ ਵੀ ਨਹੀਂ ਹੋ ਸਕਦੀ। ਅੰਧੇਰੇ 'ਚ ਤੇ ਮੈਂ ਕੁਝ ਵੀ ਨਹੀਂ ਕਰ ਸਕਦਾ, ਅੰਧੇਰਾ ਤੇ ਮੇਰੀ ਸਾਰੀ ਜ਼ਿੰਦਗੀ ਨੂੰ ਰੋਕ ਕੇ ਰੱਖ ਦੇਗਾ। ਮਨ ਦੇ ਤਲ ਤੇ ਜਿਹੜਾ ਅੰਧੇਰਾ, ਉਸ ਅੰਧੇਰੇ ਨੂੰ ਅਗਿਆਨ ਕਹਿੰਦੇ ਨੇ। ਉਹ ਇਸ ਕਰਕੇ ਹੈ ਕਿ ਮਨ ਸੁੱਤਾ ਪਿਆ ਹੈ, ਇਸ ਕਰਕੇ।
ਮਨ ਦੇ 9 ਭਾਗ ਸੁੱਤੇ ਹੋਏ ਨੇ, ਇੱਕ ਜਾਗਿਆ ਹੋਇਆ। ਬਸ ਮਨੁੱਖ ਕੋਲ ਇੰਨਾ ਹੀ ਚਾਨਣਾ ਹੈ, ਹਲਕਾ ਹਲਕਾ, ਜਿਵੇਂ ਕਿਧਰੇ ਮੱਸਿਆ ਦੀ ਰਾਤ ਸੀ ਪਰ ਸਵੇਰੇ ਪੋਹ ਫੁੱਟ ਗਈ ਹਲਕੀ ਜਿਹਾ, ਬਸ ਇੱਕ ਭਾਗ ਜਾਗਿਆ, ਬਾਕੀ ਅੰਧੇਰਾ ਹੀ ਹੈ, ਅੰਧੇਰਾ ਹੀ ਹੈ। ਤੋ ਅੰਧੇਰੇ ਦੀ ਜਿੱਤ ਹੋ ਜਾਂਦੀ ਹੈ, ਰੋਸ਼ਨੀ ਦੀ ਰੋਜ਼ ਹਾਰ ਹੋ ਜਾਂਦੀ ਹੈ। ਰੋਜ਼ ਮਨੁੱਖ ਪ੍ਰਣ ਕਰਦਾ ਹੈ, ਇਹ ਕੰਮ ਮੈਂ ਨਹੀਂ ਕਰਨਾ। ਪਤਾ ਨਹੀਂ ਕਿਤਨਿਆਂ ਨੇ ਮੈਨੂੰ ਆਖਿਆ, ਗਿਆਨੀ ਜੀ ਅੱਜ ਪ੍ਰਣ ਕਰਦੇ ਹਾਂ ਸ਼ਰਾਬ ਨਹੀਂ ਪੀਆਂਗੇ। ਪਰ ਜਿਸ ਨੇ ਇਸ ਤਰ੍ਹਾਂ ਦਾ ਮੇਰੇ ਕੋਲ ਪ੍ਰਣ ਕੀਤਾ, ਮੈਂ ਦੇਖ ਕੇ ਹੈਰਾਨ ਹੋ ਗਿਆ, ਉਹਦੇ ਘਰ ਦੇ ਸਾਰੀਆਂ ਹੀ ਬੋਤਲਾਂ ਸਜਾ ਕੇ ਰੱਖੀਆਂ ਹੋਈਆਂ। ਨਹੀਂ, ਇਹ ਤੇ ਮੈਂ ਸਜਾਵਟ ਵਾਸਤੇ ਰੱਖੀਆਂ ਨੇ। 9 ਭਾਗ ਜਿੱਤ ਜਾਂਦੇ ਨੇ। ਇੱਕ ਭਾਗ ਨਾਲ ਪ੍ਰਣ ਕੀਤਾ ਨਹੀਂ ਪੀਆਂਗਾ, 9 ਭਾਗ ਜਿੱਤ ਜਾਂਦੇ ਨੇ। ਇੱਕ ਭਾਗ ਨਾਲ ਅੱਜ ਪ੍ਰਣ ਕੀਤਾ ਤੇ ਕੇਸ ਗੁਰੂ ਦੀ ਮੋਹਰ ਨੇ, ਗੁਰੂ ਨੇ ਆਪਣਾ ਰੂਪ ਦਿੱਤਾ ਹੈ। ਮੈਂ ਨਾਈ ਦੀ ਦੁਕਾਨ ਤੇ ਬੈਠ ਕੇ ਇਹ ਕਤਲ ਨਹੀਂ ਕਰਾਣਾ। ਆ ਗਿਆ ਇਹ ਹੁਣੇ ਪਿੱਛੇ ਰਾਮਲੀਲਾ ਹੋ ਗਈਆਂ ਨੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਹੁਣ ਰਾਮ ਦੇ ਸਿਰ ਤੇ ਜੂੜਾ ਵੀ ਦਿਖਾਣਾ ਹੈ, ਵਿਸ਼ਵਾਮਿੱਤਰ ਦੀ ਦਾੜ੍ਹੀ ਵੀ ਦਿਖਾਣੀ ਹੈ, ਵਸ਼ਿਸ਼ਟ ਜੀ ਦੀ ਦਾੜ੍ਹੀ ਵੀ ਦਿਖਾਣੀ ਹੈ। ਇਹ ਦਾੜੀਆਂ ਤੇ ਨਕਲੀ ਜੂੜੇ ਜਿੱਥੇ ਬਣਦੇ ਨੇ ਉਹ ਕਾਰਖਾਨੇ ਮੈਂ ਦੇਖੇ ਨੇ ਮਦਰਾਸ ਦੇ ਤੇ ਜੈਪੁਰ ਦੇ ਵਿੱਚ। ਪਤਾ ਹੈ ਬੰਦਿਆਂ ਦੇ ਵਾਲ, ਘੋੜੇ ਦੀ ਪੂੰਛ ਦੀ ਵਾਲ, ਗਊ ਦੇ ਪੂੰਛ ਦੇ ਵਾਲ ਇਕੱਠੇ ਕਰਕੇ ਉਹ ਦਾੜੀਆਂ ਬਣਾਉਂਦੇ ਨੇ, ਜੂੜੇ ਬਣਾਉਂਦੇ ਨੇ। ਜਦ ਕਦੀ ਇਸ ਤਰ੍ਹਾਂ ਦੀ ਰਾਮਲੀਲੇ 'ਚ ਸਹਿਜੇ ਕਿਧਰੇ ਦੇਖਣ ਨੂੰ ਮਿਲ ਜਾਏ, ਜੂੜਾ ਹੈ ਰਾਮ ਦੇ ਸਿਰ ਤੇ, ਦਾੜੀਏ ਵਿਸ਼ਵਾਮਿੱਤਰ ਕੋਲ, ਰਾਮ ਦਾ ਬਚਪਨਾ ਦਿਖਾਉਂਦੇ ਨੇ 12, 13, 14 ਸਾਲ ਦਾ। ਕਿਉਂ? ਪੁਰਸ਼ ਨੂੰ ਖੂਬਸੂਰਤੀ ਇਸਤਰੀ ਦੇ ਦਿਖਾਈ ਦਿੰਦੀ ਹੈ, ਉਹਨੂੰ ਦਾੜੀ ਨਹੀਂ ਆਉਂਦੀ, ਤੇ ਇਸਤਰੀ ਨੂੰ ਖੂਬਸੂਰਤੀ ਪੁਰਸ਼ ਦੇ ਦਿਖਾਈ ਦਿੰਦੀ। ਵਿਪਰੀਤ ਦੀ ਕਸ਼ਿਸ਼ ਹੈ। ਇਸ ਵਾਸਤੇ ਅਵਤਾਰਾਂ ਦਾ ਚਿਹਰਾ ਇਸਤਰੀ ਵਰਗਾ ਦਿਖਾਉਂਦੇ ਨੇ, ਪੁਰਸ਼ ਨੂੰ ਖੂਬਸੂਰਤੀ ਉਸ ਦੇ ਦਿਖਾਈ ਦਿੰਦੀ ਹੈ, ਵਿਪਰੀਤ ਦੀ ਜੋ ਹੈ ਕਸ਼ਿਸ਼ ਹੈ। ਜਦ ਮੈਂ ਦੇਖਦਾ ਇਹ ਦਾੜੀਆਂ ਤੇ ਜੂੜੇ, ਉੱਥੋਂ ਅੰਦਰੋਂ ਆਵਾਜ਼ ਆਉਂਦੀ ਹੈ, ਸਾਡੇ ਸਿਰ ਤੇ ਜੂੜਾ ਰਾਮ ਵਰਗਾ ਹੈ, ਸਾਡੇ ਮੁਖੜੇ ਤੇ ਦਾੜੀ ਵਿਸ਼ਿਸ਼ਟ ਵਰਗੀ ਹੈ, ਤੁਸੀਂ ਨਕਲੀ ਰਾਮ ਬਣਾਏ ਨੇ, ਗੁਰੂ ਗੋਬਿੰਦ ਸਿੰਘ ਨੇ ਅਸਲੀ ਰਾਮ ਬਣਾਏ ਨੇ।